ਨਮਸਕਾਰ ਜੀ। ਜੇਕਰ ਗੱਲ ਕਰੀਏ ਤਾਂ ਆਪਾਂ ਤੁਹਾਨੂੰ ਹਰ ਤਰ੍ਹਾਂ ਦੀਆਂ ਖਬਰਾਂ ਵੀ ਦਿਖਾਉਂਦੇ ਆ। ਅੱਜ ਇੱਕ ਅਸੀਂ ਵਿਸ਼ਾ ਲੈ ਕੇ ਆਏ ਆ ਜੋਤਿਸ਼, ਕਿਉਂਕਿ ਸਵੇਰੇ ਉੱਠਦੇ ਹੀ ਜਿਹੜਾ ਹੈਗਾ ਹਰ ਇੱਕ ਵਿਅਕਤੀ ਜਿਹੜਾ ਹੈਗਾ ਅਖਬਾਰ ਪੜ੍ਹਦਾ ਹੈਗਾ। ਅਖਬਾਰ ਪੜ੍ਹਨ ਦਾ ਕਾਰਨ ਉਹ ਆਪਣੀ ਜਿਹੜੀ ਹੈਗੀ ਆ ਅ, ਰਾਸ਼ੀ ਦੇਖਦਾ ਹੈਗਾ, ਰਾਸ਼ੀ ਦੇ ਵਿੱਚ ਆਪਣਾ ਭਵਿੱਖ ਜਾਣਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜੋਤਿਸ਼ ਜਿਹੜਾ ਹੈਗਾ ਵਾ, ਅੱਜ ਅਸੀਂ ਨਕੋਦਰ ਦੇ ਵਿੱਚ ਜਿਹੜੇ ਹੈਗੇ ਆ ਸੋਮਨਾਥ ਗੋਪਾਲ ਜੀ, ਜਿਹੜੇ ਕਿ ਸਕੂਲ ਵੀ ਚਲਾਉਂਦੇ ਨੇ, ਪਲੱਸ ਜਿਹੜਾ ਹੈਗਾ ਜੋਤਿਸ਼ ਸਿਖਾਉਂਦੇ ਨੇ ਵੀ ਤੇ ਜੋਤਿਸ਼ ਦਾ ਜਿਹੜਾ ਹੈਗਾ ਦੇਖਦੇ ਨੇ ਵੀ ਜੋਤਿਸ਼ ਦੇ ਵਿੱਚ ਕੀ ਹੈਗਾ ਵਾ। ਆਖਿਰ ਅਸੀਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ, ਜੇਕਰ ਗੱਲ ਕਰੀਏ ਆਪਾਂ ਸਵੇਰੇ ਉੱਠਦੇ ਆਂ ਹੀ ਪਹਿਲਾਂ ਜਦੋਂ ਅਖਬਾਰ ਚੱਕਦੇ ਹੈਗੇ ਆ, ਅਖਬਾਰ ਚੱਕਦੇ ਆ ਸਾਰ ਹੀ ਆਪਾਂ ਜਿਹੜਾ ਹੈਗਾ ਆਪਣਾ ਭਵਿੱਖ ਜਾਣਨ ਦੀ ਕੋਸ਼ਿਸ਼ ਕਰਦੇ ਆਂਗੇ, ਰਾਸ਼ੀਆਂ ਦੇਖਦੇ ਹੈਗੇ ਆ, ਇਹਦਾ ਕੀ ਕਾਰਨ ਹੈਗਾ ਵਾ?
ਇਹਦਾ ਮੇਨ ਕਾਰਨ ਹੈਗਾ ਆ ਕਿ ਅੱਜ ਜ਼ਿਆਦਾਤਰ ਜਿਹੜੇ ਲੋਕ ਹੈਗੇ ਆ ਉਹ ਪੜ੍ਹ ਲਿਖ ਗਏ ਆ। ਉਹ ਪੜ੍ਹ ਲਿਖ ਕੇ ਕੋਈ ਸਾਇੰਸ ਦੇ ਦਾਇਰੇ 'ਚ ਜਾਂਦਾ ਪਿਆ ਹੈਗਾ, ਕੋਈ ਕਿਸੇ ਹੋਰ ਸਬਜੈਕਟ ਵਿੱਚ ਜਾਂਦਾ ਪਿਆ ਹੈਗਾ, ਪਰ ਉਹ ਆਪਣੇ ਆਪ ਨੂੰ ਇਹ ਜਾਣਨਾ ਚਾਹੁੰਦਾ ਹੈਗਾ ਕਿ ਮੈਂ ਮੇਰਾ ਭਵਿੱਖ ਕਿੱਦਾਂ ਦਾ ਹੋਊਗਾ। ਤੇ ਉਸ ਇਸ ਕਰਕੇ ਉਹ ਜ- ਅਹ ਤੁਹਾਡਾ ਸਵਾਲ ਇਹ ਹੈਗਾ ਕਿ ਲੋਕੀ ਸਵੇਰੇ ਉੱਠਦੇ ਆ ਤੇ ਅਖਬਾਰ ਦੇਖਦੇ ਨਾਲ ਆਪਣੀ ਰਾਸ਼ੀ ਦੇਖਦੇ ਆ। ਉਹਨਾਂ ਦੇ ਮ- ਲੋਕ ਪੜ੍ਹ ਲਿਖ ਕੇ ਜ਼ਿਆਦਾ, ਬਹੁਤ ਪੜ੍ਹ ਲਿਖ ਗਏ ਆ। ਅੱਜ ਤੋਂ ਕੁਝ ਸਮਾਂ ਪਹਿਲਾਂ ਲੋਕੀ ਪੰਜਵੀਂ, ਦੂਜੀ, ਤੀਜੀ, ਚੌਥੀ ਇੱਥੇ ਤੱਕ ਹੀ ਪੜ੍ਹਦੇ ਸੀ ਉਰਦੂ ਦੇ ਸਮੇਂ, ਤੇ ਲੋਕਾਂ ਦੇ ਅੰਦਰ ਇੰਨਾ ਹੈ ਨਹੀਂ ਸੀ ਕੁਝ ਵੀ, ਜੋ ਹੈਗਾ ਸੋ ਹੈਗਾ। ਅੱਜ ਹਰ ਅ, ਚਾਹੇ ਲੜਕੀ ਆ ਚਾਹੇ ਲੜਕਾ ਆ, ਉਹ ਜਾਣਨਾ ਚਾਹੁੰਦਾ ਹੈ ਕਿ ਮੈਂ ਕਿਸ ਫੀਲਡ ਵਿੱਚ ਜਾਵਾਂ, ਮੇਰਾ ਭਵਿੱਖ ਕੀ ਹੈਗਾ, ਮੈਂ ਕੀ ਕਰਾਂ। ਇਸ ਕਰਕੇ ਉਹ ਰੋਜ਼ ਰਾਸ਼ੀ ਦੇਖਦੇ ਆ ਕਿ ਅੱਜ ਮੇਰਾ ਦਿਨ ਕਿੱਦਾਂ ਦਾ ਬੀਤੂਗਾ, ਮੈਂ ਕੀ ਕਰੂੰਗਾ, ਅੱਛਾ ਬੀਤੂ, ਬੁਰਾ ਬੀਤੂ, ਉਹਦੇ ਬਾਰੇ ਉਹਨਾਂ ਦੀ ਜਗਿਆਸਾ ਪੈਦਾ ਹੋਣ ਲੱਗ ਪਈ।
ਕਿ ਇੱਕ ਹੋਰ ਚੀਜ਼ ਹੈਗੀ ਆ, ਸਾਡੇ ਮਨ 'ਚ ਜਗਿਆਸਾ ਹੈਗੀ ਆ ਇਹ ਕਿ ਜਾਣਨ ਦੀ ਕਿ ਕਾਰਨ ਕੀ ਹੈਗਾ ਕਿ ਕਈ ਲੋਕ ਜਿਹੜੇ ਹੈਗੇ ਆ, ਜੋਤਿਸ਼ ਤਾਂ ਬਹੁਤ ਹੈਗੇ ਆ, ਜੋਤਿਸ਼ ਦਾ ਅਸਲੀ ਕਾ- ਜਿਹੜਾ ਹੈਗਾ ਆਪਣਾ ਮਹੱਤਵ ਕੀ ਹੈਗਾ ਵਾ? ਜੋਤਿਸ਼ ਦੀ ਲਾਲ ਕਿਤਾਬ ਦੀ ਆਪਾਂ ਗੱਲ ਕਰਦੇ ਆ, ਹੋਰ ਕੀ ਕੀ ਇਹਦੇ ਵਿੱਚ ਜਿਹੜਾ ਹੈਗਾ?
ਮੈਂ ਲਾਲ ਕਿਤਾਬ ਦੇ ਵਿਸ਼ੇ ਤੇ ਬਾਅਦ ਚ ਆਉਣਾ, ਪਹਿਲਾਂ ਮੈਂ ਤੁਹਾਨੂੰ ਸਮਝਾ ਦਵਾਂ ਕਿ ਜੋਤਿਸ਼ ਕੀ ਚੀਜ਼ ਹੈਗੀ ਆ। ਜੋਤਿਸ਼ ਜੋ ਸ- ਜਦੋਂ ਸਾਡਾ ਜਨਮ ਹੁੰਦਾ ਆ, ਉਸ ਵੇਲੇ ਜੋ ਜਿੰਨੇ ਵੱਜ ਕੇ ਜਿੰਨੇ ਮਿੰਟ ਤੇ ਦਿਨ ਰਾਤ ਕੁਝ ਵੀ ਜਨਮ ਹੁੰਦਾ ਆ, ਉਸ ਵੇਲੇ ਆਕਾਸ਼ ਦੇ ਵਿੱਚ ਜੋ ਸਟਾਰ ਘੁੰਮਦੇ ਹੁੰਦੇ ਆ, ਉਹ ਸਟਾਰਾਂ ਦਾ ਇੱਕ ਕਲਿੱਕ ਕੀਤਾ ਜਾਂਦਾ, ਬਟਨ ਦੱਬ ਦਿੱਤਾ ਜਾਂਦਾ ਹੈਗਾ ਉਹਨੇ ਮਿੰਟ ਤੇ ਉਹਨੇ ਸਕਿੰਟ ਤੇ ਵੀ ਆਹ ਸਟਾਰ ਇੱਥੇ ਸੀ, ਆਹ ਇੱਥੇ ਸੀ, ਉਹਦਾ ਇੱਕ ਖਾਕਾ ਤਿਆਰ ਹੋ ਜਾਂਦਾ ਆ। ਜਦੋਂ ਉਹਦਾ ਖਾਕਾ ਤਿਆਰ ਹੁੰਦਾ ਆ, ਉਹ ਹੈ ਕੀ ਖਾਕਾ? ਮਤਲਬ ਜਿੱਦਾਂ ਪਹਿਲਾ ਘਰ, ਦੂਜਾ ਘਰ, ਇਹ ਬੈਠਾ ਜੀ ਸ਼ਨੀ ਬੈਠਾ, ਰਾਹੂ ਬੈਠਾ, ਸੂਰਜ ਬੈਠਾ। ਉਹ ਖਾਕਾ ਕੀ ਹੈਗਾ ਆ? ਉਹ ਖਾਕਾ ਸਾਡੇ ਪ੍ਰਮਾਤਮਾ ਨੇ ਕੁਝ ਐਸੀ ਵਿਧੀ ਬਣਾ ਰੱਖੀ ਆ, ਉਹ ਖਾਕਾ ਸਾਡੇ ਪਿਛਲੇ ਕਰਮਾਂ ਦਾ ਫਲ।
ਸਾਨੂੰ ਦਿਖਾਉਂਦਾ ਹੈ ਜਿਹੜਾ ਅਸੀਂ ਭੁਗਤਣ ਆਏ ਹਾਂ ਇਸ ਜੀਵਨ ਦੇ ਵਿੱਚ। ਉਸ ਉਸ ਜੀਵਨ ਨੂੰ ਜਿੱਦਾਂ ਜਿੱਦਾਂ ਲਿਖਿਆ ਹੋਇਆ ਗ੍ਰਹਿਾਂ ਦਾ ਹਿਸਾਬ ਕਿਤਾਬ, ਬੰਦੇ ਦਾ ਜੀਵਨ ਉਸੇ ਤਰ੍ਹਾਂ ਹੀ ਹੁੰਦਾ ਆ। ਉਸ ਖਾਕੇ ਨੂੰ ਹੀ ਜੋਤਿਸ਼ ਕਹਿੰਦੇ ਆ।
ਸੋਮਨਾਥ ਗੋਪਾਲ ਜੀ, ਇੱਕ ਚੀਜ਼ ਹੈਗੀ ਆ, ਅੱਜ ਗਲੀ ਗਲੀ ਦੇ ਵਿੱਚ ਜੋਤਿਸ਼ ਖੋਲ ਕੇ ਬੈਠੇ ਹੈਗੇ ਆ। ਪੜ੍ਹਾਈ ਜਿਹੜੀ ਹੈਗੀ ਆ ਉਹ ਸਭ ਤੋਂ ਮੇਨ ਰੱਖੀ ਜਾਂਦੀ ਹੈਗੀ ਆ, ਪਰ ਅੱਜ ਦੇ ਲੋਕ ਜਿਹੜੇ ਹੈਗੇ ਅੰਧ ਵਿਸ਼ਵਾਸ ਦੇ ਵਿੱਚ ਵੀ ਕਾਫੀ ਜਾ ਰਹੇ ਹੈਗੇ ਆ, ਕਿਉਂਕਿ ਲਗਾਤਾਰ ਜੋਤਿਸ਼ ਦੀ ਗੱਲ ਕਰੀਏ ਤਾਂ ਜੋਤਿਸ਼ ਅਖਬਾਰਾਂ ਦੇ ਵਿੱਚ ਕੁਝ ਜੋਤਿਸ਼ ਜੋਸ਼ੀ ਜਿਹੜੇ ਹੈਗੇ ਆਪਣਾ ਨਾਮ ਦੇ ਦਿੰਦੇ ਨੇ, ਚਮਤਕਾਰ ਕੋ ਨਮਸਕਾਰ, ਇਦਾਂ ਦੀ ਵੀ ਕੋਈ ਚੀਜ਼ ਹੈ?
ਦੇਖੋ ਪੁਨੀਤ ਜੀ, ਜਿਹੜਾ ਜੋਤਿਸ਼ ਹੈਗਾ ਆ ਇਹਦੇ ਚ ਚਮਤਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਇਹ ਜਸਟ ਲਾਈਕ ਸਾਇੰਸ, ਜਿੰਨੇ ਸਾਡੇ ਆਕਾਸ਼ ਦੇ ਵਿੱਚ ਸਿਤਾਰੇ ਹੈਗੇ ਆ ਉਹਨਾਂ ਦੇ ਮੁਤਾਬਕ ਜੋ ਸਾਡਾ ਜੀਵਨ ਹੁੰਦਾ ਉਹਦੇ ਮੁਤਾਬਕ ਹੀ ਹੁੰਦਾ, ਕਿਉਂਕਿ ਪ੍ਰਮਾਤਮਾ ਨੇ ਜਿਹੜੇ ਸਿਤਾਰੇ ਹੈਗੇ ਆ ਇਹਨਾਂ ਦੇ ਹੱਥ ਵਿੱਚ ਸਾਡੀ ਵਾਗਡੋਰ ਦਿੱਤੀ। ਇਹ ਪਾਰਸ਼ਦ ਆ ਸਾਡੇ, ਜਿੱਦਾਂ ਹਰ ਦੇਸ਼ ਨੂੰ ਚਲਾਉਣ ਲਈ ਐਮਪੀ ਹੁੰਦੇ ਆ, ਜ਼ਿਲ੍ਹੇ ਇੱਕ ਸੂਬੇ ਨੂੰ ਚਲਾਉਣ ਲਈ ਐਮਐਲਏ ਹੁੰਦੇ ਆ, ਇਦਾਂ ਹੀ ਇਹ ਸਾਡੇ ਐਮਐਲਏ ਐਮਪੀ ਹੈਗੇ ਆ। ਉਹ ਉਹ ਜਿੱਦਾਂ ਜਿੱਦਾਂ ਸਾਡਾ ਸਾਡੇ ਜੀਵਨ ਚੱਲਣਾ ਆ, ਇਹਨਾਂ ਸਿਤਾਰਿਆਂ ਨੇ ਸਾਨੂੰ ਦੱਸ ਦੇਣਾ ਵੀ ਹੁਣ ਤੁਹਾਡੀ ਦਸ਼ਾ ਅੱਛੀ ਲੱਗੀ ਹੋਈ ਆ, ਹੁਣ ਬੁਰੀ ਲੱਗੀ ਹੋਈ ਆ, ਇਹਦੇ ਕਰਕੇ ਸਾਵਧਾਨ ਹੋ ਜਾਓ। ਜੇ ਅੱਛੀ ਦਸ਼ਾ ਹੈਗੀ ਆ ਤੇ ਤੁਸੀਂ ਕਿਸੇ ਮਾਰਕੀਟ ਵਿੱਚ ਪੈਸਾ ਲਗਾਓਗੇ ਤੇ ਉਹ ਠੀਕ ਰਹਿਣਾ ਆ। ਜੇ ਤੁਹਾਡੀ ਦਸ਼ਾ ਅੰਤਰਦਸ਼ਾ ਮਾੜੀ ਚੱਲਦੀ ਪਈ ਆ ਤੇ ਪੈਸਾ ਲਗਾਓਗੇ ਉਹ ਡੁੱਬ ਜਾਣਾ ਆ। ਇਸ ਕਰਕੇ ਇਹ ਸਾਡਾ ਕੁਝ ਨਹੀਂ ਹੈਗਾ, ਪਿਛਲੇ ਜਨਮ ਦਾ ਜਿਹੜਾ ਸਾਡਾ ਹਿਸਾਬ ਕਿਤਾਬ ਆ ਉਹਨੂੰ ਅਸੀਂ ਇਹ ਖਾਕੇ ਦੇ ਮਾਧਿਅਮ ਨਾਲ, ਜਿਹਨੂੰ ਪੜ੍ਹਨਾ ਆ ਜਾਂਦਾ ਹੈ ਖਾਕਾ, ਇਹ ਜਿਹਨੂੰ ਆਪਾਂ ਕਹਿੰਦੇ ਹੋਰੋਸਕੋਪ ਇੰਗਲਿਸ਼ ਵਿੱਚ ਤੇ ਪੰਜਾਬੀ ਹਿੰਦੀ ਚ ਉਹਨੂੰ ਟੇਵਾ ਵੀ ਕਹਿ ਦਿੰਦੇ, ਜਨਮ ਪੱਤਰਕਾ ਵੀ ਕਹਿ ਦਿੰਦੇ ਹੈਗੇ ਆ, ਉਹ ਤੁਹਾਡੇ ਆਪਣੇ ਜੀਵਨ ਦਾ ਹੀ ਹਾਲ ਚਾਲ ਆ। ਜਿਸ ਬੰਦੇ ਨੂੰ ਇਹ ਖਾਕਾ ਪੜ੍ਹਨਾ ਆ ਜਾਂਦਾ ਹੈਗਾ ਆ ਕਿ ਮੇਰਾ ਖਾਕਾ ਕੀ ਕਹਿੰਦਾ, ਪਿਛਲੇ ਜਨਮ ਚ ਮੈਂ ਕੀ ਕੀਤਾ ਸੀਗਾ ਔਰ ਕੀ ਨਹੀਂ ਕੀਤਾ ਸੀਗਾ, ਉਹ ਉਹ ਸਾਰਾ ਉਹਦਾ ਇਹ ਕੋਈ ਅੱਛਾ ਫਲ ਵੀ ਹੈਗਾ ਔਰ ਕੋਈ ਬੁਰਾ ਫਲ ਵੀ ਹੈਗਾ ਆ। ਇਸ ਕਰਕੇ ਦੇਖੋ ਧਿਆਨ ਨਾਲ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਜਨਮ ਦੇ ਸਮੇਂ ਜਿੱਦਾਂ ਹੀ ਜਨਮ ਲੈਂਦੇ ਆ ਤਿਵੇਂ ਹੀ ਉਹਨਾਂ ਦੇ ਅੱਗੇ ਪਿੱਛੇ ਲੱਖਾਂ, ਮੈਂ ਕਹਿੰਦਾ ਹਜ਼ਾਰਾਂ ਹੀ ਨੌਕਰ ਲੋਕ ਖੜੇ ਹੋ ਜਾਂਦੇ ਆ, ਜ਼ਮੀਨਾਂ ਜਾਇਦਾਦਾਂ ਹੁੰਦੀਆਂ ਆ। ਕੁਝ ਐਸੇ ਲੋਕ ਹੈਗੇ ਜਿਨ੍ਹਾਂ ਦਾ ਜਨਮ ਹੁੰਦਾ ਕਿ ਮਾਂ ਨੂੰ ਕਈ ਵਾਰੀ ਕਈ ਦਿਨ ਉਹਨਾਂ ਨੂੰ ਬੱਚੇ ਨੂੰ ਦੁੱਧ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਲੋਕੀ ਤਰਸ ਖਾ ਕੇ ਦੁੱਧ ਦਿੰਦੇ ਉਹਨੂੰ। ਇਸ ਕਰਕੇ ਇਹ ਸਾਰਾ ਆਪਣਾ ਜਨਮ ਦਾ ਹੀ ਖੇਲ ਹੈ, ਪਿਛਲੇ ਜਨਮ ਦਾ ਖੇਲ ਹੈ।
ਇਹ ਸਾਰਾ ਕਰਮਾਂ ਦਾ ਖੇਲ ਆਪਾਂ ਕਹਿ ਸਕਦੇ ਹਾਂ, ਕਰਮਾਂ ਦਾ ਖੇਲ ਕਹਿ ਸਕਦੇ
ਕਰਮਾਂ ਦਾ ਕਰਮਾਂ ਦਾ ਖੇਲ ਹੈ, ਬਿਲਕੁਲ ਸੌ ਪਰਸੈਂਟ ਕਰਮਾਂ ਦਾ। ਇਹਦੇ ਚ ਚਮਤਕਾਰ ਕੁਝ ਵੀ ਨਹੀਂ ਹੈਗਾ। ਇਹਨੂੰ ਸਾਇੰਸ ਦੇ ਮਾਧਿਅਮ ਨਾਲ ਦੇਖਣਾ ਚਾਹੀਦਾ, ਕਿਉਂਕਿ ਸਤਾਰੋਂ ਸਾਰੀ ਸਟੱਡੀ ਜਿਹੜੀ ਆ ਗ੍ਰਹਿਾਂ ਦੀ ਆ, ਜਿਹਨੂੰ ਆਪਾਂ ਸਟਾਰ ਕਹਿੰਦੇ ਹੈਗੇ ਆ, ਉਹਦੀ ਸਟੱਡੀ ਆ। ਜਿਹਨੂੰ ਕਰਨੀ ਆ ਜਾਂਦੀ ਆ ਤੇ ਉਹ ਉਹ ਇਹਨੂੰ ਸਿੱਖ ਜਾਂਦਾ ਜਾਂ ਕਿਸੇ ਪੜ੍ਹੇ ਲਿਖੇ ਇਨਸਾਨ ਕੋਲੋਂ ਜਾਵੇ ਤਾਂ ਉਹਨੂੰ ਦੱਸ ਦਿੰਦਾ ਉਹ। ਨਹੀਂ ਤਾਂ ਇਹਨੂੰ ਕਈ ਵਾਰੀ ਇਦਾਂ ਵੀ ਹੁੰਦਾ ਆ, ਜਿਨ੍ਹਾਂ ਨੂੰ ਸਟੱਡੀ ਕਰਨੀ ਨਹੀਂ ਆਉਂਦੀ, ਉਹ ਫਿਰ ਡਰਾਵੇ ਦਿੰਦੇ ਆ ਕਿ ਤੁਹਾਡਾ ਤੁਹਾਡੇ ਘਰ ਵਿੱਚ ਜੀ ਮ੍ਰਿਤੂ ਹੋਣ ਵਾਲੀ ਆ, ਤੁਹਾਡੇ ਘਰ 'ਚ ਕੋਈ ਜੀ ਜਾਣ ਵਾਲਾ ਆ। ਉਹ ਬੰਦਾ ਡਰ ਜਾਂਦਾ, ਉਹ ਡਰਾ ਕੇ ਪੈਸਾ ਲੈ ਲੈਂਦੇ। ਕਈ ਵਾਰੀ ਇਦਾਂ ਹੁੰਦਾ। ਮੈਂ ਤਾਂ ਕਹਿੰਦਾ ਹਰੇਕ ਬੰਦੇ ਨੂੰ ਸਿੱਖਣਾ ਚਾਹੀਦਾ ਕਿਉਂਕਿ ਸਾਇੰਸ ਆ। ਮੈਂ ਮੇਰੇ ਤੀਹ ਪੈਂਤੀ ਸਾਲ ਦਾ ਤਜਰਬਾ ਇਸ ਲਾਈਨ ਦੇ ਵਿੱਚ, ਮੈਨੂੰ ਅੱਜ ਤੱਕ ਕਿਤੇ ਨਜ਼ਰ ਨਹੀਂ ਆਇਆ ਕਿ ਇਹ ਕਿੱਥੇ ਜਾਦੂ ਟੂਣਾ ਹੈ। ਮੈਨੂੰ ਨਹੀਂ ਸਮਝ ਲੱਗਾ।
ਤੁਹਾਡਾ ਮਨ ਕਿੱਦਾਂ ਬਣ ਗਿਆ ਕਿ ਜੋਤਿਸ਼ੀ ਸਿੱਖਣਾ ਹੈਗਾ?
ਮੈਂ ਇੱਕ ਸਕੂਲ ਦਾ ਪ੍ਰਿੰਸੀਪਲ ਆ, ਮੈਥ ਦਾ ਟੀਚਰ ਆ। ਮੈਂ ਜਦੋਂ ਕਿਤੇ ਮੇਰੀ ਸਮਾਂ ਮਾੜਾ ਚੱਲਿਆ ਥੋੜਾ ਬਹੁਤ, ਤੇ ਮੈਂ ਅਲੱਗ-ਅਲੱਗ ਜੋਤਸ਼ੀਆਂ ਕੋਲ ਭੱਜਿਆ। ਉਹਨਾਂ ਨੇ ਮੇਰੇ ਚੰਗੇ ਆਹੂ ਲਾਹ ਤੇ ਫੜ ਕੇ ਚੰਗੇ ਢੰਗ ਨਾਲ ਮੈਨੂੰ ਉਹਨਾਂ ਨੇ ਲੁੱਟਿਆ ਡਰਾ ਡਰਾ ਕੇ। ਫਿਰ ਇੱਕ ਦਿਨ ਮੇਰੇ ਮਾਈਂਡ ਵਿੱਚ ਆਇਆ ਕਿ ਮੈਂ ਪੜ੍ਹਿਆ ਲਿਖਿਆ ਜੋਤਸ਼ੀ ਆ, ਮੈਥ ਦਾ ਟੀਚਰ ਆ, ਤੋ ਇਹ ਜਿਹੜੀ ਗਣਿਤ ਹੈਗੀ ਆ, ਇਹ ਮੈਨੂੰ ਆਪ ਨੂੰ ਸਿੱਖਣੀ ਚਾਹੀਦੀ ਆ। ਉਹ ਉਸ ਦਿਨ ਤੋਂ ਮੇਰੇ ਮਨ 'ਚ ਆਇਆ ਕਿ ਇਹ ਗਣਿਤ ਮੈਂ ਸਿੱਖਣੀ ਆ। ਜਦੋਂ ਮੈਂ ਇਹਦੀ ਗਣਿਤ ਕਮ ਸੇ ਕਮ ਦਸ ਬਾਰਾਂ ਸਾਲ ਲਗਾਤਾਰ ਮੈਨੂੰ ਇਸ ਪੜ੍ਹਾਈ ਦੇ ਵਿੱਚ ਪੈਂਦਿਆਂ ਲੱਗੇ ਔਰ ਸਿੱਖਣ ਨੂੰ, ਤੇ ਮੈਨੂੰ ਕਿਤੇ ਨਜ਼ਰ ਨਹੀਂ ਆਇਆ ਕਿ ਕੋਈ ਇਹ ਗ੍ਰਹਿ ਜਿਹੜਾ ਹੈਗਾ ਆ, ਇਹ ਸਾਨੂੰ ਕੋਈ ਦਿਖਾਉਂਦਾ ਆ ਕੁਛ ਜਾਂ ਗਲਤ ਗਾਈਡ ਕਰਦਾ। ਕੁਛ ਨਹੀਂ ਐਸਾ, ਕੋਈ ਪੁਆਇੰਟ ਨਹੀਂ ਹੈਗਾ, ਸਾਇੰਸ ਹੀ ਹੈ, ਟੋਟਲ ਸਾਇੰਸ।
ਟੋਟਲ ਸਾਇੰਸ ਹੈਗੀ ਆ। ਜੇ ਇਹਦੇ ਆਪਾਂ ਨਗ ਦੀ ਗੱਲ ਕਰੀਏ, ਨਗ ਵੀ ਜਿਹੜੇ ਹੈਗੇ ਆ ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ।
ਹਾਂ,
ਅੱਜ ਜੇ ਇਹ ਗੱਲ ਕਰੀਏ ਤਾਂ ਅੱਜ ਡੁਪਲੀਕੇਟ ਨਗ ਵੀ ਕਾਫੀ ਵਿਕਦੇ ਹੈਗੇ ਆ, ਉਹਨਾਂ ਦੀ ਪਹਿਚਾਣ ਕਿਸ ਤਰ੍ਹਾਂ ਆਪਾਂ ਕਰ ਸਕਦੇ ਹੈਗੇ ਆ?
ਉਹ ਦੇਖੋ, ਹਰੇਕ ਨਗ ਦੀ ਨਾ ਪਹਿਚਾਣ ਅਲੱਗ-ਅਲੱਗ ਆ, ਹਰ ਨਗ ਦੀ। ਜਿਵੇਂ ਤੁਹਾਨੂੰ ਮੈਂ ਉਦਾਹਰਣ ਦੇ ਦਿੰਦਾ ਹੈਗਾ, ਜਿਵੇਂ ਸ਼ਨੀ ਦਾ ਨਗ ਨੀਲਮ ਹੁੰਦਾ ਆ, ਉਹਦੀ ਪਹਿਚਾਣ ਕੀ ਹੈਗੀ ਆ? ਪਹਿਲਾਂ ਪਹਿਲੀ ਗੱਲ ਤਾਂ ਕਿ ਐਸੇ ਲੋਕਾਂ ਦੇ ਕੋਲ ਜਾਓ ਜਿਹੜੇ ਨਗ ਵੇਚਣ ਦੇ ਵਿੱਚ ਮਾਹਰ ਹੈਗੇ ਆ, ਜਿਨ੍ਹਾਂ ਦੀ ਹੋਲਸੇਲ ਦੁਕਾਨਾਂ ਆ ਨਗਾਂ ਦੀਆਂ। ਉਹ ਤੁਹਾਨੂੰ ਅਲੱਗ-ਅਲੱਗ ਏਰੀਏ ਦੇ ਨਗ ਦਿਖਾਣਗੇ, ਇਹ ਹੈਗਾ ਜੀ ਥਾਈਲੈਂਡ ਦਾ, ਇਹ ਹੈਗਾ ਅਮਰੀਕਾ ਦਾ, ਇਹ ਹੈਗਾ ਸਾਡੇ ਨੇਪਾਲ ਦਾ, ਇਦਾਂ ਦੱਸਦੇ ਉਹ। ਉਹ ਤੁਸੀਂ ਜਿੰਨਾ ਦੀ ਤੁਹਾਡੀ ਕਪੈਸਿਟੀ ਹੈਗੀ ਲੈਣ ਦੀ, ਉਦਾਂ ਦਾ ਲਓ। ਫਿਰ ਸ਼ਨੀ ਦੇ ਨਗ ਨੂੰ ਪਰਖਣ ਵਾਸਤੇ, ਸ਼ਨੀ ਨਗ ਨੂੰ ਪਰਖਣ ਵਾਸਤੇ ਉਹਨੂੰ ਇੱਕ ਦਾ ਆਪਣੀ ਉਂਗਲੀ ਤੇ ਇਹਦਾ ਟੇਪ ਕਰਕੇ ਲਪੇਟੋ। ਜੇ ਸ਼ਨੀ ਦੇ ਨਗ ਨੇ ਤੁਹਾਨੂੰ ਜੇ ਦੋ ਤਿੰਨ ਦਿਨ ਦੇ ਵਿੱਚ ਕੋਈ ਚਮਤਕਾਰ ਦਿੱਤਾ ਕਿਸੇ ਪ੍ਰਕਾਰ ਦਾ, ਚਮਤਕਾਰ ਦਾ ਮਤਲਬ ਹੈ ਤੁਹਾਨੂੰ ਖੁਸ਼ਖਬਰੀ ਮਿਲੇ ਕਿਸੇ ਕੰਮ ਦੀ, ਇਹ ਸਮਝੋ ਉਸ ਸੈੱਟ ਆ। ਨਹੀਂ ਤਾਂ ਉਹਨੇ ਤੁਹਾਨੂੰ ਗਲਤ ਸੁਪਨ ਦੇ ਦੇਣੇ ਆ ਔਰ ਕੋਈ ਕੰਮ ਵਿਗਾੜ ਦੇਣਾ।
ਜਿਵੇਂ ਆਪਾਂ ਗਲਤ ਨਗ ਪਾ ਲੈਂਦੇ ਆ, ਉਹਦਾ ਨੁਕਸਾਨ ਵੀ ਹੈਗਾ।
ਦੇਖੋ, ਨਗ ਜਿਹੜੇ ਹੁੰਦੇ ਆ, ਮੈਂ ਕਈ ਵਾਰੀ ਸੋਚਦਾ ਹੁੰਦਾ ਆ ਕਿ ਨਗ ਹਮੇਸ਼ਾ ਜ਼ਿੰਦਗੀ 'ਚ ਇੱਕ ਜਾਂ ਦੋ ਹੀ ਪੈਂਦੇ ਆ। ਲੋਕਾਂ ਨੇ ਜਿਹੜੇ ਜੋਤਸ਼ੀ ਲੋਕ ਹੁੰਦੇ ਆ, ਉਹ ਕੀ ਕਰਦੇ, ਜੇ ਹੱਥ ਦੀਆਂ ਪੰਜ ਉਂਗਲਾਂ ਇੱਧਰ ਤੇ ਪੰਜ ਹੀ ਉੱਧਰ, ਦਸ ਨਗ ਪਾਏ ਹੁੰਦੇ ਆ। ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਮੈਂ ਲੋਕਾਂ ਨੂੰ ਜਿਹੜਾ ਭਰਮ ਭਰਮ ਹੋ ਜਾਂਦਾ ਆ ਉਹਦੇ ਉਸ ਵਿਸ਼ੇ ਤੇ ਗੱਲ ਕਰਦਾ ਪਿਆ ਹੈਗਾ। ਪੰਜ ਹੱਥ ਦੀਆਂ ਇੱਕ ਉਂਗਲਾਂ, ਪੰਜ ਇੱਕ ਉਂਗਲਾਂ ਤੇ ਗਲੇ ਦੇ ਵਿੱਚ ਪੰਜ ਚਾਰ ਮਾਲਾ।
ਪੰਜ ਤਰ੍ਹਾਂ ਦਸ ਨਗ ਪੈਂਦੇ ਹੀ ਨਹੀਂ ਕਦੀ ਜ਼ਿੰਦਗੀ।
ਕੀ
ਨਗ ਪੈਂਦਾ ਇੱਕ ਲਗਨ ਦਾ, ਇੱਕ ਯੋਗ ਕਾਰਕ ਗ੍ਰਹਿ ਦਾ। ਇਹ ਮੈਂ ਜੇ ਕਿਤੇ ਤੁਹਾਡੇ ਨਾਲ ਫੇਰ ਮੇਰੀ ਮੁਲਾਕਾਤ ਹੋਈ ਤਾਂ ਇਹ
ਕਿਤੇ ਇਹ ਇਹ ਵੀ ਦੇਖਿਆ ਦੇਖਿਆ ਜਾ ਸਕਦਾ ਕਿ ਓਰੀਜਨਲ ਜਿਹੜਾ ਨਗ ਆਪਾਂ ਕਹਿ ਸਕਦੇ ਹਾਂ, ਓਰੀਜਨਲ ਨਗ ਜਿਹੜੇ ਹੈਗੇ ਆ ਇੰਨੇ ਪਾ ਸਕਦਾ ਬੰਦਾ?
ਹੂੰ ਹਾਂਜੀ ਨਹੀਂ ਪਾ ਸਕਦਾ। ਇੱਕ ਮੈਂ ਕਿਹਾ ਨਗ ਦੋ ਪੈਂਦੇ ਸਾਰੇ, ਇੱਕ ਯੋਗ ਕਾਰਕ ਦਾ ਗ੍ਰਹਿ ਦਾ ਔਰ ਇੱਕ ਇੱਕ ਲਗਨੇਸ਼ ਦਾ ਪਾ ਸਕਦਾ, ਉਹ ਕਿਸ ਹੋਰ ਕਿਸੇ ਦਾ ਪੈਂਦਾ ਹੀ ਨਹੀਂ।
ਦੋ ਨਗ ਪੈਂਦੇ ਆ, ਕਿਉਂਕਿ ਬਹੁਤ ਲੋਕਾਂ ਨੇ ਦੇਖਿਆ ਹੁੰਦਾ ਕਿਸੇ ਨੇ ਬਲੈਕ ਨਗ ਪਾਇਆ ਹੁੰਦਾ, ਕਿਸੇ ਨੇ ਫਰੋਜ਼ਾ ਪਾਇਆ ਹੁੰਦਾ।
ਉਹ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਹੈਗਾ ਆ, ਜਿਹੜੇ ਜਿਹੜੇ ਲੋਕੀ ਉਦਾਂ ਹੀ ਉਂਗਲਾਂ ਸਜਾਉਣ ਦੀ ਖਾਤਰ, ਜਿੱਦਾਂ ਗਾਇਕ ਲੋਕ ਆ, ਇਹ ਉਂਗਲਾਂ ਸਜਾਉਣ ਦੀ ਖਾਤਰ ਨਗ ਕਈ ਵਾਰੀ ਫਰੋਜ਼ਾ ਪਾ ਲੈਂਦੇ ਆ ਜਾਂ ਹੋਰ ਪਾ, ਪੈਂਦਾ ਨਹੀਂ ਹੈਗਾ।
ਉਹ
ਨਗ ਜਿਹੜਾ ਪੈਣਾ ਹੈਗਾ ਯੋਗ ਕਾਰਕ ਗ੍ਰਹਿ ਦਾ ਪੈਣਾ ਹੈ। ਜਿਹੜਾ ਗ੍ਰਹਿ ਕੇਂਦਰ ਤੇ ਤ੍ਰਿਕੋਣ ਦਾ ਮਾਲਕ ਹੋਊਗਾ ਉਹਦਾ ਨਗ ਹਮੇਸ਼ਾ ਪੈਂਦਾ ਹੈ, ਜਾਂ ਲਗਨੇਸ਼ ਨਾਲ ਅਸੀਂ ਪਾ ਸਕਦੇ ਹਾਂ, ਤੀਸਰਾ ਚ ਨਗ ਹੀ ਨਹੀਂ ਪੈਂਦਾ ਹੈਗਾ। ਲੇਕਿਨ ਲੋਕਾਂ ਦੇ ਮੈਂ ਦੇਖਿਆ, ਲੋਕੀ ਜਦੋਂ ਬੋਲਦੇ ਆ ਟੀਵੀਆਂ ਦੇ ਉੱਪਰ ਜਾਂ ਹੋਰ, ਕਿੰਨੀਆਂ ਮਾਲਾ ਪਾ ਲੈਂਦੇ ਆ, ਮੂੰਗਾ ਵੀ ਪਾ ਲੈਂਦੇ ਆ, ਇਹ ਪਾ ਲੈਂਦੇ, ਉਹ ਪਾਉਂਦੇ। ਉਹ ਸਿਰਫ ਉਹ ਜਦੋਂ ਸਟੇਜ ਤੇ ਬੋਲਦੇ ਆ ਉਦੋਂ ਹੀ ਉਹਨਾਂ ਦੇ ਹੁੰਦੀਆਂ, ਅੱਗੋਂ ਪਿੱਛੋਂ ਨਹੀਂ ਹੁੰਦੀਆਂ। ਇਹ ਸਿਰਫ ਦਿਖਾਉਣ ਲਈ ਆ ਵੀ ਤੁਸੀਂ ਵੀ ਇਦਾਂ ਕਰੋ। ਨਹੀਂ, ਸਿਰਫ ਨਗ ਦੋ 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 ਹੀ ਤਰ੍ਹਾਂ ਦੇ ਪੈਂਦੇ ਆ। ਯੋਗ ਕਾਰਕ ਗ੍ਰਹਿ ਦਾ, ਸਾਨੂੰ ਯੋਗ ਕਾਰਕ ਗ੍ਰਹਿ ਢੂੰਡਣਾ ਪਊਗਾ ਪਹਿਲਾਂ, ਹਾਂਜੀ, ਉਹਦਾ ਪਾਉਣਾ ਪਊਗਾ, ਔਰ ਜਾਂ ਫਿਰ ਸਾਡੇ ਲਗਨੇਸ਼। ਲਗਨੇਸ਼ ਦਾ ਮਤਲਬ ਹੁੰਦਾ ਜਿਸ ਲਗਨ ਦੇ ਵਿੱਚ ਤੁਸੀਂ ਜਨਮ ਲਿਆ ਉਹਨੂੰ ਠੀਕ ਰੱਖਣ ਲਈ, ਉਹਦੇ ਨਾਲ ਸਿਹਤ ਸਹੀ ਰਹਿੰਦੀ ਆ। ਜਿਹੜਾ ਜਿਹੜਾ ਯੋਗ ਕਾਰਕ ਗ੍ਰਹਿ ਹੁੰਦਾ ਉਹਦੇ ਨਾਲ ਸਾਡਾ ਕਾਰੋਬਾਰ ਸੈੱਟ ਰਹਿੰਦਾ ਆ। ਇਹ ਦੋ ਹੀ ਰੰਗ ਪਾਈ ਦੇ।
ਰਾਸ਼ੀ ਦੇ ਨਾਲ ਵੀ ਜਿਹੜਾ ਹੈਗਾ ਨਗ ਦਾ ਕੋਈ ਸੰਪਰਕ ਹੈਗਾ?
ਪਹਿਲਾਂ ਤਾਂ ਆਪਾਂ ਜਾਣੀਏ ਰਾਸ਼ੀ ਹੁੰਦੀ ਕੀ ਹੈਗੀ। ਲੋਕਾਂ ਨੂੰ ਇਹ ਹੀ ਨਹੀਂ ਪਤਾ ਕਿ ਰਾਸ਼ੀ ਮੇਰੀ ਕਿਹੜੀ ਹੈਗੀ। ਲੋਕੀ ਕਹਿਣਗੇ ਜੀ ਮੈਂ ਸੋਹਣ ਲਾ ਲਿਆ, ਮੈਂ ਐਸ ਤੇ ਆਪਣਾ ਨਾਂ ਕੱਢ ਲਿਆ, ਮੇਰੀ ਰਾਸ਼ੀ ਆਹ ਆ। ਰਾਸ਼ੀ ਇਦਾਂ ਨਹੀਂ ਹੁੰਦੀ। ਰਾਸ਼ੀ ਇਦਾਂ ਹੁੰਦੀ ਆ ਕਿ ਕੁੰਡਲੀ ਦੇ ਵਿੱਚ ਦੇਖੋ ਚੰਦਰਮਾ ਕਿੱਥੇ ਬੈਠਾ ਆ। ਤੁਹਾਡੀ ਕੁੰਡਲੀ ਜਿਹੜੀ ਹੋਰੋਸਕੋਪ ਬਣਿਆ ਹੋਇਆ ਜਨਮ ਦੇ ਸਮੇਂ, ਉਹ ਕਿੱਥੇ ਬਣਿਆ ਹੋਇਆ, ਚੰਦਰਮਾ ਕਿੱਥੇ ਬੈਠਾ। ਜੇ ਉਹ ਛੇ ਨੰਬਰ ਰਾਸ਼ੀ 'ਚ ਬੈਠਾ ਆ ਤਾਂ ਤੁਹਾਡੀ ਰਾਸ਼ੀ ਹੋਊਗੀ ਕੰਨਿਆ। ਜੇ ਚਾਰ ਨੰਬਰ ਰਾਸ਼ੀ 'ਚ ਬੈਠਾ ਹੈਗਾ ਤਾਂ ਕਰਕ, ਠੀਕ ਹੈ ਜੀ। ਜੇ ਤਿੰਨ ਨੰਬਰ 'ਚ ਬੈਠਾ ਹੈਗਾ ਤੇ ਮਿਥੁਨ। ਲੋਕੀ ਕੀ ਕਰਦੇ ਹੈਗੇ ਆ ਕਿ ਆਪਣੇ ਨਾਮ ਦੇ ਲਿਹਾਜ਼ ਨਾਲ ਰਾਸ਼ੀ ਕੱਢਦੇ ਆ, ਉਹ ਨਹੀਂ ਰਾਸ਼ੀ ਹੁੰਦੀ। ਰਾਸ਼ੀ ਹੁੰਦੀ ਚੰਦਰਮਾ ਦੇ ਲਿਹਾਜ਼, ਚੰਦਰਮਾ ਦੇ ਲਿਹਾਜ਼ ਨਾਲ ਰਾਸ਼ੀ ਲਈ ਜਾਂਦੀ ਆ। ਉਸ ਉਹ ਰਾਸ਼ੀ ਦਾ ਨਗ ਵੀ ਪਾਉਣਾ ਕੋਈ ਜ਼ਰੂਰੀ ਨਹੀਂ ਹੈਗਾ। ਨਗ ਪਾਣਾ ਮੈਂ ਬਾਰ-ਬਾਰ ਕਹਿੰਦਾ ਹੈਗਾ ਕਿ ਨਗ ਜਿਹੜਾ ਪਾਉਣਾ ਹੈਗਾ ਆ ਉਹ ਯੋਗ ਕਾਰਕ ਗ੍ਰਹਿ ਦਾ ਪਾਈਦਾ ਆ। ਮੈਂ ਫਿਰ ਕਿਤੇ ਤੁਹਾਡੇ ਨਾਲ ਮੇਰੀ ਮੁਲਾਕਾਤ ਹੋਊ ਤੇ ਮੇਰੇ ਕੋਲ ਬਲੈਕ ਬੋਰਡ ਚਾਹੀਦਾ ਆ, ਮੈਂ ਤੁਹਾਨੂੰ ਯੋਗ ਕਾਰਕ ਗ੍ਰਹਿ ਦੱਸੂੰਗਾ ਕਿ ਤੁਹਾਡੀ ਕੁੰਡਲੀ 'ਚ ਕਿਹੜਾ ਆ, ਉਹਦਾ ਹੀ ਨਗ ਪਾਓ। ਕਈ ਰਾਸ਼ੀਆਂ ਜਿਹੜੀਆਂ ਹੁੰਦੀਆਂ, ਇੱਕ ਤਾਂ ਬਣ ਜਾਂਦੀ ਹੈ, ਇੱਕ ਅੱਠਵੇਂ ਘਰ 'ਚ ਆ ਜਾਂਦੀ ਹੈ, ਇੱਕ ਰਾਸ਼ੀ ਆ ਜਾਂਦੀ ਨੌਵੇਂ ਘਰ 'ਚ, ਉਹਦਾ ਨਗ ਨਹੀਂ ਕਦੀ ਪਾਈਦਾ। ਨਗ ਉਹ ਪਾਣਾ ਆ, ਕਈਆਂ ਗ੍ਰਹਿਾਂ ਦੀਆਂ ਦੋ ਦੋ ਰਾਸ਼ੀਆਂ ਆ, ਜਿੱਦਾਂ ਸੂਰਜ ਤੇ ਚੰਦਰਮਾ ਦੀ ਇੱਕ ਇੱਕ ਰਾਸ਼ੀ ਆ, ਜਿਹੜਾ ਜਿੱਦਾਂ ਆਪਣੇ ਬੁੱਧ ਆ, ਬੁੱਧ ਗ੍ਰਹਿ ਆ, ਇਹਦੀਆਂ ਦੋ ਰਾਸ਼ੀਆਂ ਆ, ਹਾਂਜੀ, ਸ਼ਨੀ ਦੀਆਂ ਦੋ ਰਾਸ਼ੀਆਂ ਆ, ਮੰਗਲ ਦੀਆਂ ਦੋ ਰਾਸ਼ੀਆਂ ਆ। ਉਹਨਾਂ ਦੀਆਂ ਦੋਨੋਂ ਰਾਸ਼ੀਆਂ ਠੀਕ ਬੈਠੀਆਂ ਹੋਣ ਪਹਿਲਾਂ ਕੁੰਡਲੀ 'ਚ।
ਕੇਂਦਰ ਔਰ ਤ੍ਰਿਕੋਣ, ਜਿਹੜਾ ਇੱਕ ਪੰਜ ਨੌਂ ਇਹਨੂੰ ਤ੍ਰਿਕੋਣ ਕਹਿੰਦੇ ਆ। ਇਹ ਜਿਹੜੇ ਤਿੰਨ ਵਿਚਲੇ ਖਾਨੇ ਬਚਦੇ ਹੈਗੇ, ਚਾਰ ਸੱਤ ਦਸ ਲਗਨ, ਇਹਨੂੰ ਕੇਂਦਰ ਕਹਿੰਦੇ ਆ। ਉਹ ਰਾਸ਼ੀ ਜਿਹੜੀ ਕੇਂਦਰ 'ਚ ਪਈ ਹੋਵੇ, ਇੱਕ ਪੰਜਵੇਂ ਘਰ ਪਈ ਹੋਵੇ ਜਾਂ ਨੌਵੇਂ ਘਰ ਪਈ ਹੋਵੇ, ਉਸ ਗ੍ਰਹਿ ਦਾ ਹੀ ਨਗ ਪਾਈਦਾ, ਬਾਕੀਆਂ ਦਾ ਨਹੀਂ ਪਾਈਦਾ। ਬਾਕੀਆਂ ਨੇ ਤੁਹਾਨੂੰ ਉਡਾ ਦੇਣਾ ਸਰ।
ਅਸੀਂ
ਲੋਕੀ ਕੀ ਕਰਦੇ ਹੈਗੇ ਆ ਆਮ ਜੋਤਸ਼ੀ, ਜਿਹੜਾ ਗ੍ਰਹਿ ਅੱਠਵੇਂ ਘਰ 'ਚ ਪਿਆ ਹੈਗਾ ਆ ਜਾਂ ਛੇਵੇਂ ਘਰ 'ਚ ਪਿਆ ਹੈਗਾ, ਉਹਦੀ ਰਾਸ਼ੀ ਨਹੀਂ ਦੇਖਦੇ ਵੀ ਉਹਦੀ ਜੜ ਕਿੱਥੇ ਆ ਨਾ, ਉਹਨੂੰ ਉਹਦਾ ਹੀ ਨਗ ਚੱਕ ਕੇ ਪਵਾ ਲੈ। ਉਹਦੇ ਕਰਕੇ ਫਿਰ ਕਈ ਵਾਰੀ ਬੰਦਾ ਪਰੇਸ਼ਾਨ ਵੀ ਹੁੰਦਾ ਹੈ,
ਉਹਦਾ ਨੁਕਸਾਨ ਵੀ ਹੈਗਾ ਹੈ,
ਨੁਕਸਾਨ ਵੀ ਹੈਗਾ, ਪੂਰਾ ਨੁਕਸਾਨ ਹੈ। ਜਦੋਂ ਇੱਕ ਸ਼ਰਾਬੀ ਵਿਅਕਤੀ ਨੂੰ ਸ਼ਰਾਬੀ ਵਿਅਕਤੀ ਨੂੰ ਸ਼ਰਾਬ ਤੁਸੀਂ ਹੋਰ ਪਿਲਾ ਦੋਗੇ, ਨਗ ਵੀ ਉਹਦਾ ਹੀ ਪਾ ਲਿਆ, ਉਹ ਤਾਂ ਅੱਗੇ ਤੁਹਾਨੂੰ ਨੁਕਸਾਨ ਕਰਦਾ ਪਿਆ, ਹੋਰ ਉਹਨੂੰ ਪਾਵਰ ਦੇਤੀ, ਨੁਕਸਾਨ ਹੋਰ ਕਰੂਗਾ ਸਾਨੂੰ। ਇਸ ਕਰਕੇ ਉਸ ਗ੍ਰਹਿ ਦਾ ਨਗ ਪਾਣਾ ਜਿਹੜਾ ਆਲਰੇਡੀ ਸਾਡੇ ਭਾਗਿਆਂ ਨੂੰ ਠੀਕ ਕਰਨ ਵਾਲਾ ਹੈ, ਵੈਸੇ ਨਹੀਂ।
ਜਿਹੜਾ ਕਰਮਾਂ ਨੂੰ ਤੁਹਾਡਿਆਂ ਨੂੰ ਸੈੱਟ ਬੈਠ ਸਕਦਾ ਉਹੀ ਨਗ ਪਾਣਾ ਚਾਹੀਦਾ ਹੈਗਾ ਵਾ।
ਹਾਂ, ਉਹ ਹੀ ਨਗ ਉਹ ਪਾਣਾ।
ਇੱਕ ਸੋਮਨਾਥ ਜੀ, ਬਹੁਤ ਵੱਡੀ ਗੱਲ ਹੈਗੀ ਆ ਕਿ ਅੱਜ ਜਿਹੜਾ ਹੈਗਾ ਜੋਤਿਸ਼ ਦਾ ਇੱਕ ਲੋਕਾਂ ਨੇ ਜਿਹੜਾ ਹੈਗਾ ਮਜ਼ਾਕ ਬਣਾ ਲਿਆ, ਜੋਤਿਸ਼ ਨੂੰ ਜਿਹੜਾ ਹੈਗਾ ਇੱਕ ਵਪਾਰ ਬਣਾ ਲਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਇਹਨੂੰ ਵਪਾਰ ਜੇ ਬਣਾਉਣਾ ਵੀ ਹੈ ਤਾਂ ਸਹੀ ਬਣਾਓ। ਤੁਸੀਂ ਤੁਹਾਡੇ ਬੱਚੇ ਪੜ੍ਹਦੇ ਆ ਕਾਲਜਾਂ 'ਚ, ਤੁਸੀਂ ਪੇਟ ਪੂਜਾ ਕਰਾਣੀ ਆਪਣੇ ਆਪ ਦੀ, ਘਰ ਚਲਾਉਣਾ, ਲੇਕਿਨ ਜਾਣੋ ਤਾਂ ਸਹੀ ਇਹਨੂੰ ਪਹਿਲਾਂ। ਆਪਾਂ ਹੁੰਦਾ ਕੀ ਆ, ਮੇਰੇ ਪਾਸ ਹਜ਼ਾਰਾਂ ਵਿਅਕਤੀ ਪੜ੍ਹ ਕੇ ਗਏ ਇੱਥੋਂ, ਤੇ ਮੈਂ ਹੁਣ ਵੀ ਪੜ੍ਹ ਰਹੇ ਹੈਗੇ ਕਈ ਲੋਕ। ਉਹ ਕੀ ਕਰਦੇ ਹੈਗੇ, ਜਦੋਂ ਇਹ ਕੋਰਸ ਹੈਗਾ ਘੱਟੋ ਘੱਟ ਪੰਜ ਛੇ ਸਾਲ ਦਾ ਲਗਾਤਾਰ, ਉਹਨੂੰ ਸਮਝੇ ਤੋਂ ਬਗੈਰ ਹੀ ਪਹਿਲਾਂ ਹੀ ਜੋਤਿਸ਼ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਫਿਰ ਲੋਕਾਂ ਦੇ ਦਾਇਰੇ ਚ ਆਂਦਾ ਨਹੀਂ ਸੈੱਟ ਵੀ ਅੱਜ ਮੇਰਾ ਆਹ ਨਹੀਂ ਕੰਮ ਹੋਇਆ, ਫਿਰ ਲੜਾਈ ਝਗੜਾ ਫਸਾਦ ਕਰਦੇ ਲੋਕ ਆਣ ਕੇ, ਹਾਂਜੀ, ਥਾਣਿਆਂ ਕਚਹਿਰੀਆਂ ਚ ਜਾਂਦੇ ਜੀ, ਮੇਰੇ ਕੋਲ ਇੰਨੇ ਪੈਸੇ ਲੈ ਲਏ, ਇੰਨੇ ਪੈਸੇ ਲੈ ਲਏ। ਉਹ ਨਹੀਂ ਕਰਨਾ ਚਾਹੀਦਾ ਹੈਗਾ। ਪਹਿਲਾਂ ਇਹਨੂੰ ਜਾਣੋ, ਇਹ ਸਾਇੰਸ ਹੈ ਟੋਟਲ, ਕਿਤੇ ਵੀ ਇਹਦੇ ਚ ਜਾਦੂ ਟੂਣਾ ਬਿਲਕੁਲ ਨਹੀਂ ਹੈਗਾ। ਮੈਂ ਤੁਹਾਨੂੰ ਫਾਰ ਐਗਜ਼ਾਮਪਲ ਦੱਸਦਾ, ਇਹਦੇ ਉਪਾਅ ਕਿੱਦਾਂ ਹੁੰਦੇ ਆ, ਲੋਕਾਂ ਨੂੰ ਗਿਆਨ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਜਿਵੇਂ ਫਾਰ ਐਗਜ਼ਾਮਪਲ ਹੈਗਾ, ਇੱਕ ਸ਼ਨੀ ਲਗਨ ਚ ਆ ਜਾਵੇ, ਬੰਦੇ ਦਾ ਕਾਰੋਬਾਰ ਬੰਦ ਹੋ ਜਾਂਦਾ ਹੈ, ਠੱਪ ਹੋ ਜਾਂਦਾ ਹੈ, ਬੰਦੇ ਨੂੰ ਨੀਂਦ ਆਉਂਦੀ ਆ, ਅੱਖਾਂ ਭਾਰੀਆਂ ਰਹਿੰਦੀਆਂ ਆ, ਉੱਠਣ ਨੂੰ ਦਿਲ ਨਹੀਂ ਕਰਦਾ, ਔਰ ਜਿਹੜਾ ਕੰਮ ਕਰਦਾ ਹੁੰਦਾ ਆ ਉਹਦੇ ਵਿੱਚ ਤਬਦੀਲੀ ਆਣੀ ਸ਼ੁਰੂ ਹੋ ਜਾਂਦੀ ਹੈ, ਜਾਂ ਉਹਦਾ ਮਨ ਕਰਨ ਨੂੰ ਨਹੀਂ ਕਰਦਾ, ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ। ਸੁਰਮੇ ਦੀ ਡਲੀ ਆਪਣੇ ਸਿਰ ਤੋਂ ਘੁਮਾ ਕੇ ਨੌ ਵਾਰ ਐਂਟੀ ਕਲੌਕ ਘੁਮਾ ਕੇ ਉਹਨੂੰ ਸਿਰਹਾਣੇ ਰੱਖ ਕੇ, ਪਾਣੀ ਦਾ ਗਲਾਸ ਨਾਲ ਰੱਖ ਕੇ ਸਵੇਰ ਪਾਣੀ ਦਾ ਗਲਾਸ ਉੱਠੋ, ਪਿੱਪਲ ਦੀ ਜੜ ਤੇ ਪਾ ਦਿਓ ਔਰ ਸੁਰਮੇ ਦੀ ਡਲੀ ਜਿਹੜੀ ਹੈਗੀ ਆ ਪੰਜਾਹ ਗ੍ਰਾਮ ਦੇ ਲਗਭਗ ਹੋਣੀ ਚਾਹੀਦੀ ਹੈਗੀ ਆ, ਉਹਨੂੰ ਕਿਸੇ ਵੀਰਾਨ ਜਗ੍ਹਾ ਤੇ ਦੱਬ ਲਓ। ਵੀਰਾਨ ਜਗ੍ਹਾ ਤੇ, ਮੈਂ ਬਾਰ ਬਾਰ ਕਹਿੰਦਾ, ਵੀਰਾਨ ਜਗ੍ਹਾ ਦਾ ਮਤਲਬ ਹੁੰਦਾ ਜਿੱਥੇ ਫਸਲ ਕੋਈ ਕੁਛ ਨਹੀਂ ਹੁੰਦਾ, ਉਹਨੂੰ ਵੀਰਾਨ ਜਗ੍ਹਾ ਕਹਿੰਦੇ, ਉੱਥੇ ਦੱਬ ਲਓ। ਇਹ ਫਾਰਮੂਲਾ ਕੀ ਹੈਗਾ ਆ? ਫਾਰਮੂਲਾ ਹੈਗਾ ਹੈ ਕਿ ਸਾਡੇ ਬੋਡੀ ਦੇ ਵਿੱਚ ਸ਼ਨੀ ਦੀ ਮਾਤਰਾ ਦੀਆਂ ਕਿਰਨਾਂ ਵੱਧ ਗਈਆਂ। ਸੂਰਜ ਲੈਂਦਾ ਤਾਂ ਸੂਰਜ ਤੋਂ ਸਾਰਾ ਕੁਛ ਸਾਡੇ ਕਰਮਾਂ ਦੇ ਅਨੁਸਾਰ ਉਹ ਵੱਧ ਗਈਆਂ ਆ। ਅਸੀਂ ਉਹਨੂੰ ਕਿੱਦਾਂ ਕੱਢਦੇ ਆ? ਆਪਣੇ ਸਿਰ ਤੋਂ ਐਂਟੀ ਕਲੌਕ ਘੁਮਾਉਂਦੇ ਆ। ਉਹ ਜਿਹੜੀਆਂ ਰੇਜ਼ ਹੁੰਦੀਆਂ ਆ ਸਾਡੀ ਬੋਡੀ ਦੇ ਆਲੇ ਦੁਆਲੇ ਪੈਦਾ ਹੋਈਆਂ ਆ, ਉਹ ਸੁਰਮਾ ਖਿੱਚ ਲੈਂਦਾ ਆ। ਸੁਰਮੇ ਨੂੰ ਅਸੀਂ ਧਰਤੀ ਚੋਂ ਨਿਕਲਿਆ ਸੀਗਾ, ਸੁਰਮਾ ਨਿਕਲਿਆ ਕਿੱਥੋਂ ਆ ਪਹਿਲਾਂ? ਧਰਤੀ ਚੋਂ, ਖਣਿਜ ਪਦਾਰਥ ਹੈ ਇਹ। ਧਰਤੀ 'ਚ ਹੀ ਦੱਬ ਦਿੰਨੇ ਆ, ਉਹਦਾ ਧਰਤੀ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਕਿਉਂਕਿ ਸਾਡੀਆਂ ਉਹਨੇ ਰੇਜ਼ ਖਿੱਚੀਆਂ। ਜਿਸ ਤਰ੍ਹਾਂ ਤੁਹਾਨੂੰ ਇੱਕ ਸੌ ਚਾਰ ਬੁਖਾਰ ਹੋ ਜਾਵੇ, ਇੱਕ ਸੌ ਤਿੰਨ ਹੋ ਜਾਵੇ, ਡਾਕਟਰ ਫਾਰਮੂਲਾ ਕੀ ਅਪਲਾਈ ਕਰਦੇ ਆ? ਉਹ ਕੀ ਕਰਦੇ ਹੈਗੇ ਆ ਕਿ ਇੱਕ ਪਾਣੀ ਠੰਡਾ ਲੈਂਦੇ ਆ, ਉਹ ਕਹਿੰਦੇ ਜੀ ਹੁਣ ਇਹਨੂੰ ਦਵਾਈ ਨਹੀਂ ਦੇਣੀ, ਪਹਿਲਾਂ ਇਹਦਾ ਬੁਖਾਰ ਉਤਾਰਨਾ ਹੈ। ਪਾਣੀ ਦੇ ਪਾਣੀ ਦੇ ਵਿੱਚ ਇੱਕ ਰੁਮਾਲ ਡੋਬਦੇ ਆ, ਉਹ ਗਿੱਲਾ ਗਿੱਲਾ ਹਲਕਾ ਏਦਾਂ ਨਿਚੋੜ ਕੇ ਰੁਮਾਲ ਤੁਹਾਡੇ ਮੱਥੇ ਤੇ ਰੱਖਦੇ ਆ, ਥੋੜਾ ਸਮਾਂ ਉਹ ਤੁਹਾਡੇ ਤਾਪਮਾਨ ਨੂੰ ਖਿੱਚਦਾ। ਫਿਰ ਅਸੀਂ ਪਾਣੀ ਵਿੱਚ ਉਹਨੂੰ ਡੋਬਦੇ ਆ, ਫਿਰ ਨਿਚੋੜਦੇ ਆ, ਫਿਰ ਮੱਥੇ ਤੇ ਰੱਖਦੇ ਆ ਉਸ ਰੁਮਾਲ ਨੂੰ, ਫਿਰ ਉਹ ਤਾਪਮਾਨ ਖਿੱਚਦਾ ਆ, ਫਿਰ ਅਸੀਂ ਨਿਚੋੜਦੇ ਆ, ਫਿਰ ਐਦਾਂ ਦਸ, ਪੰਦਰਾਂ, ਵੀਹ ਵਾਰ ਕਰਨ ਨਾਲ ਬੁਖਾਰ ਉਤਰ ਜਾਂਦਾ। ਹੋਇਆ ਕੀ ਕਿ ਤੁਹਾਡਾ ਜਿਹੜਾ ਤਾਪਮਾਨ ਵਧਿਆ ਹੋਇਆ ਸੀ ਬੋਡੀ ਦੇ ਅੰਦਰ ਬੁਖਾਰ ਦੇ ਰਾਹੀਂ, ਉਹ ਰੁਮਾਲ ਦੇ ਵਿੱਚ ਆ ਗਿਆ, ਪਾਣੀ ਚ ਆ ਗਿਆ। ਇਹੀ ਹਾਲ ਸਾਡੇ ਗ੍ਰਹਿਾਂ ਦਾ ਆ। ਜਦੋਂ ਕੋਈ ਗ੍ਰਹਿ ਮਾੜਾ ਹੁੰਦਾ ਆ, ਉਹਦੀ ਚੀਜ਼ ਨੂੰ ਐਂਟੀ ਕਲੌਕ ਘੁਮਾ ਕੇ, ਕਾਰਨ ਮੱਥੇ ਨੂੰ ਲਾ ਕੇ, ਉਹ ਜਿਹੜਾ ਐਂਟੀ ਕਲੌਕ ਅਸੀਂ ਘੁਮਾਉਂਦੇ ਆ, ਸਾਡੇ ਆਲੇ ਦੁਆਲੇ ਸਰੀਰ ਦੇ ਇੱਕ ਓਰਾ ਹੁੰਦੀ ਹੈ, ਜਿਹਨੂੰ ਤੁਸੀਂ ਦੇਖਿਆ ਹੋਣਾ ਦੇਵੀ ਦੇਵਤਿਆਂ ਦੇ ਆਲੇ ਦੁਆਲੇ ਇੱਕ ਪ੍ਰਕਾਸ਼ ਜਿਹਾ ਹੁੰਦਾ ਦਿਖਾਇਆ ਫੋਟੋਆਂ ਦੇ ਵਿੱਚ, ਉਹ ਸਾਡੇ ਵੀ ਦੁਆਲੇ ਹੈਗਾ। ਲੇਕਿਨ ਜਦੋਂ ਤੁਸੀਂ ਮੈਡੀਟੇਸ਼ਨ ਕਰਕੇ ਉਹਨੂੰ ਦੇਖਦੇ ਆ, ਉਹ ਦਿਖਦਾ ਆ। ਹਰ ਕਿਸੇ ਦਾ ਛੋਟਾ ਹੁੰਦਾ, ਕਿਸੇ ਦਾ ਵੱਡਾ ਹੁੰਦਾ। ਜਿਹੜੇ ਸੰਤ ਮਹਾਪੁਰਸ਼ ਹੈਗੇ ਆ, ਬਹੁਤ ਤਪੱਸਿਆ ਕਰਨ ਵਾਲੇ, ਉਹਨਾਂ ਦਾ ਊਰਾ ਬੜਾ ਵੱਡਾ ਹੁੰਦਾ ਆ ਔਰ ਉਹ ਦੂਰ ਤੱਕ ਪ੍ਰਭਾਵ ਕਰਦਾ। ਜਦੋਂ ਉਹ ਸਟੇਜ ਤੋਂ ਬੋਲਦੇ ਆ, ਲੱਖਾਂ ਕਰੋੜਾਂ ਲੋਕ ਉਹਨਾਂ ਦੇ ਅੱਗੇ ਬੈਠੇ ਹੁੰਦੇ ਆ, ਸਾਇਲੈਂਟਲੀ ਹੋ ਜਾਂਦੇ ਆ, ਕਿਉਂਕਿ ਓਰੇ ਦਾ ਬੜਾ ਪ੍ਰਭਾਵ ਹੈ ਸਾਡਾ। ਇਸ ਕਰਕੇ ਜਦੋਂ ਸਾਡੇ ਓਰੇ ਦੇ ਵਿੱਚ ਸ਼ਨੀ ਦਾ ਓਰਾ ਆ ਜਾਊਗਾ, ਉਹਨੂੰ ਅਸੀਂ ਸੁਰਮੇ ਨਾਲ ਖਿੱਚ ਲੈਂਦੇ ਆ, ਜਿੱਦਾਂ ਰੁਮਾਲ ਨੇ ਤੁਹਾਡਾ ਤਾਪਮਾਨ ਖਿੱਚ ਲਿਆ, ਉਹਨੂੰ ਖਿੱਚ ਕੇ ਅਸੀਂ ਸੁਰਮੇ ਦੇ ਵਿੱਚ ਦੇ ਦਿੰਦੇ ਆ। ਏਦਾਂ ਪੰਜ ਸੱਤ ਵਾਰੀ ਕਰੋ, ਤੁਹਾਡਾ ਜਿਹੜਾ ਸ਼ਨੀ ਦਾ ਪ੍ਰਭਾਵ ਹੈ ਤੁਹਾਡੀ ਬੋਡੀ ਤੋਂ ਘਟਣਾ ਸ਼ੁਰੂ ਹੋ ਜਾਊ। ਇਹ ਇੱਕ ਸਾਇੰਸ ਦਾ ਫਾਰਮੂਲਾ ਆ। ਇਸ ਤਰ੍ਹਾਂ ਅਸੀਂ ਉਪਾਅ ਕਰਦੇ ਹਾਂ।
ਇਹ ਅੱਜ ਸਾਡੇ ਨਾਲ ਸੋਮਨਾਥ ਗੋਪਾਲ ਜੀ ਸੀਗੇ, ਕਿਉਂਕਿ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆ ਵਹਿਮ ਭਰਮਾਂ 'ਚ ਰਹਿੰਦੇ ਨੇ, ਚਮਤਕਾਰ ਕੋ ਨਮਸਕਾਰ, ਕਿਉਂਕਿ ਕਾਫੀ ਜਗ੍ਹਾ ਅਸੀਂ ਦੇਖਦੇ ਹਾਂ ਲਿਖਿਆ ਹੋਇਆ ਚਮਤਕਾਰ ਕੋ ਨਮਸਕਾਰ, ਪਰ ਅੱਜ ਜਿਹੜਾ ਸੋਮਨਾਥ ਗੋਪਾਲ ਜੀ ਨੇ ਕਿਹਾ ਕਿ ਇਹ ਸਾਇੰਸ ਹੈਗੀ ਆ, ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਅੱਗੇ ਵੀ ਅਸੀਂ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਤੁਹਾਨੂੰ ਅੱਗੇ ਵੀ ਜਿਹੜਾ ਜਾਣਕਾਰੀ ਦਿੰਦੇ ਰਵਾਂਗੇ। ਹੋਰ ਜਿਹੜਾ ਜੋਤਿਸ਼ ਕੀ ਹੈਗਾ ਵਾ, ਇਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਲਵਾਂਗੇ। ਇੱਕ ਵਾਰੀ ਸੋਮਨਾਥ ਗੋਪਾਲ ਜੀ ਕੋਲੋਂ ਇਹ ਜਾਣ ਲੈਂਦੇ ਆ ਕਿ ਜੇ ਕਿਸੇ ਨੇ ਸਿੱਖਣਾ ਹੋਵੇ ਜੋਤਿਸ਼ ਤੇ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰ ਸਕਦਾ?
ਉਹ ਮੇਰੇ ਨਾਲ ਮੇਰੇ ਨਾਲ ਮੇਰੇ ਨੰਬਰ ਤੇ ਕੰਟੈਕਟ ਕਰੇ, ਅਠਾਨਵੇਂ ਸੱਤ ਸੌ ਇੱਕੀ ਤੇਤੀ ਪੰਜ ਅਠਾਰਾਂ, ਔਰ ਮੈਂ ਬੜੇ ਥੋੜੀ ਫੀਸ ਦੇ ਵਿੱਚ ਉਹਨੂੰ ਸਿਖਾਉਂਦਾ ਆ। ਇੱਕ ਲੈਕਚਰ ਦਾ ਮੈਂ ਤਿੰਨ ਸੌ ਰੁਪਈਆ ਲੈਣਾ, ਜਿਹੜਾ ਲੈਕਚਰ ਦੋ ਘੰਟੇ ਦਾ ਹੁੰਦਾ ਆ। ਉਹਦੇ ਵਿੱਚ ਉਹ ਲੋਕ ਮੇਰੇ ਕੋਲ ਪੜ੍ਹਨ ਔਰ ਪੜ੍ਹ ਕੇ ਮੇਰੇ ਤੇ ਕੁਐਸਚਨ ਰਾਈਜ਼ ਕਰਨ ਕਿ ਕਿੱਥੇ ਇਹ ਸਾਇੰਸ ਨਹੀਂ ਹੈਗੀ। ਮੇਰੇ ਕੋਲ ਇੱਕ ਸੱਜਣ ਆਏ ਸੀਗੇ ਅੱਜ ਤੋਂ ਕੁਝ ਸਮਾਂ ਪਹਿਲਾਂ, ਕੋਈ ਦਸ ਕੁ ਸਾਲ ਪਹਿਲਾਂ, ਕਹਿੰਦੇ ਜੀ ਮੈਨੂੰ ਸਿਖਾ ਦੋਗੇ? ਮੈਂ ਕਿਹਾ ਸਿਖਾ ਦਾਂਗੇ ਸਰ ਜੀ। ਉਹ ਸੀਗੇ ਵਕੀਲ। ਕਹਿੰਦੇ ਦੇਖ ਲਓ, ਭੱਜਿਓ ਨਾ। ਮੈਂ ਕਿਹਾ ਬਿਲਕੁਲ ਨਹੀਂ ਭੱਜਣਾ ਸਰ, ਭੱਜਣਾ ਕਾਹਤੋਂ ਆ? ਕਹਿੰਦੇ ਮੈਂ ਕੁਐਸਚਨ ਰਾਈਜ਼ ਬਹੁਤ ਕਰਨੇ ਆ। ਮੈਂ ਕਿਹਾ ਕਰਿਓ ਸਰ, ਤੁਸੀਂ ਕਰੋ। ਮੇਰੀ ਸ਼ਰਤ ਇੱਕ ਹੈਗੀ ਆ ਕਿ ਜਿੰਨਾ ਮੈਂ ਪੜ੍ਹਾਵਾਂ ਓਨੇ ਦੇ ਵਿੱਚੋਂ ਕੁਐਸਚਨ ਰਾਈਜ਼ ਕਰਿਓ ਪਹਿਲਾਂ, ਕਿਉਂਕਿ ਅਸੀਂ ਕੀ ਕਰਦੇ ਹੈਗੇ ਆ, ਨਾ ਅਸੀਂ ਰਮਾਇਣ ਪੜ੍ਹਦੇ ਆ, ਨਾ ਅਸੀਂ ਭਾਗਵਤ ਪੜ੍ਹਦੇ ਆ, ਨਾ ਕਿਸੇ ਜੋਤਿਸ਼ ਦਾ ਗ੍ਰੰਥ ਪੜ੍ਹਦੇ ਆ, ਹਾਂਜੀ, ਨਾ ਕੋਈ ਹੋਰ ਗ੍ਰੰਥ ਪੜ੍ਹਦੇ, ਨਾ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਆ। ਬਗੈਰ ਪੜ੍ਹਿਓ ਅਸੀਂ ਕੁਐਸਚਨ ਰਾਈਜ਼ ਕਰਦੇ ਹਾਂ। ਰੱਬ ਦਿਖਾਓ ਜੀ ਕਿੱਥੇ ਹੈ, ਕਮਾਲ ਵਾਲੀ ਗੱਲ ਹੈ। ਹਾਂਜੀ, ਅਸੀਂ ਉਹਨੂੰ ਉਹਨੂੰ ਦੱਸਦੇ ਹਾਂ ਕਿ ਤੂੰ ਪਹਿਲਾਂ ਪੜ੍ਹ ਇਹ ਗ੍ਰੰਥ ਕੀ ਕਹਿੰਦੇ ਹੈਗੇ ਆ, ਫਿਰ ਕੁਐਸਚਨ ਰਾਈਜ਼ ਕਰ। ਉਹ ਬੰਦਾ ਮੇਰੇ ਕੋਲ ਡੇਢ ਸਾਲ ਪੜ੍ਹਿਆ। ਡੇਢ ਸਾਲ ਤੋਂ ਬਾਅਦ ਮੈਂ ਉਹਨੂੰ ਪੁੱਛਿਆ, ਸਰ ਕੁਐਸਚਨ ਤਾਂ ਤੁਸੀਂ ਇੱਕ ਵੀ ਰਾਈਜ਼ ਨਹੀਂ ਕੀਤਾ ਮੇਰੇ ਤੇ ਅੱਜ ਤੱਕ। ਜਦੋਂ ਕਿ ਉਹ ਵਕੀਲ ਸੀਗਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਜਦੋਂ ਕੋਈ ਵਕੀਲ ਸੀਗਾ, ਡੇਢ ਸਾਲ ਤੋਂ ਬਾਅਦ ਮੈਨੂੰ ਕਹਿੰਦਾ ਕਹਿੰਦਾ ਕੁਐਸਚਨ ਰਾਈਜ਼ ਹੋਇਆ ਹੀ ਨਹੀਂ। ਮੈਂ ਕਿਹਾ ਭਾਜੀ ਤੁਸੀਂ ਕੁਐਸਚਨ ਰਾਈਜ਼ ਕਰ ਹੀ ਨਹੀਂ ਸਕਦੇ, ਇਹ ਸਾਇੰਸ ਹੈ ਟੋਟਲ। ਅੱਜ ਅਸੀਂ ਸਾਡੀਆਂ ਜੰਤਰੀਆਂ ਗ੍ਰਹਿਾਂ ਦਾ ਹਿਸਾਬ ਕਿਤਾਬ ਲਾ ਕੇ ਦੱਸਦੀਆਂ ਕਿ ਫਲਾਨੀ ਤਰੀਕ ਨੂੰ ਫਲਾਨੇ ਵਜੇ ਭੱਦਰਾ ਲੱਗਣੀ ਹੈ, ਫਲਾਨੇ ਵੱਜ ਕੇ ਫਲਾਨੇ ਮਿੰਟ ਤੇ ਇਹ ਗ੍ਰਹਿ ਨੇ ਫਲਾਨੇ ਇਹਦੀ ਇਸ ਰਾਸ਼ੀ 'ਚ ਚੱਲ ਜਾਣਾ, ਇੰਨੀ ਤਰੀਕ ਨੂੰ ਗ੍ਰਹਿਣ ਲੱਗਣਾ। ਇੱਕ ਸਾਲ ਪਹਿਲਾਂ ਗ੍ਰਹਿਣ ਦਾ ਕੈਲਕੂਲੇਸ਼ਨ ਹੋ ਜਾਂਦੀ ਹੈ, ਇੱਕ ਸਾਲ ਪਹਿਲਾਂ। ਅੱਛਾ, ਜੋਤਿਸ਼ ਸਾਰੇ ਮੰਨਦੇ ਆ, ਕੋਈ ਵੀ ਮੈਂ ਕਹਿੰਦਾ ਬੰਦਾ ਹੀ ਐਸਾ ਨਹੀਂ ਹੈਗਾ ਕਿ ਜਿਹੜਾ ਜੋਤਿਸ਼ ਨਾ ਮੰਨਦੇ। ਤੁਸੀਂ ਕਹੋ ਜੀ ਲੋ ਜੀ ਬਹੁਤ ਸਾਰੇ ਲੋਕ ਜੋਤਿਸ਼ ਮੰਨਦੇ ਹੀ ਨਹੀਂ। ਸੰਗਰਾਂਦ ਕਿੱਦਾਂ ਮੰਨਦੇ ਦੱਸੋ ਜ਼ਰਾ? ਸੰਗਰਾਂਦ ਕਿੱਦਾਂ ਮੰਨਦੇ ਆ? ਮੱਸਿਆ ਪੁੰਨਿਆ ਕਿੱਦਾਂ ਮੰਨਦੇ ਹੈਗੇ ਆ? ਹਰ ਦਾਇਰੇ ਦੇ ਵਿੱਚ ਮੈਂ ਕਿਸੇ ਨੂੰ ਖੰਡਿਤ ਨਹੀਂ ਕਰਦਾ ਹੈਗਾ। ਮੱਸਿਆ ਪੁੰਨਿਆ ਸੰਕਰਾਂਦ ਸਭ ਦਾ ਧਿਆਨ ਰੱਖਦੇ ਲੋਕ। ਜਦੋਂ ਕਿਤੇ ਅਹ, ਕੋਈ ਮੁਰਦਾ ਮਰ ਜਾਂਦਾ ਹੈਗਾ, ਮਤਲਬ ਵਿਅਕਤੀ ਮਰ ਜਾਂਦਾ ਹੈਗਾ, ਫਿਰ ਹੌਲੀ ਦੇਣੀ ਕੰਨ 'ਚ ਕਹਿੰਦੇ ਸਾਡੇ ਫੂਕ ਫੂਕ ਮਾਰ ਕੇ, ਉਹ ਮਹਾਰਾਜ ਜੀ ਦੱਸਿਓ ਪੈਂਚਕਾ ਤਾਂ ਨਹੀਂ ਹੈਗੀਆਂ, ਡਰਦੇ ਫਿਰ ਤੋਂ ਪੁੱਛਦੇ ਹੈਗੇ ਆ।
ਫਿਰ ਉਹਨਾਂ ਨੂੰ ਡਰ ਹੁੰਦਾ ਕਿ ਹੋਰ ਕੋਈ ਵਿਅਕਤੀ ਇਦਾਂ ਨਾ ਹੋ ਜਾਵੇ, ਕਿਉਂਕਿ ਜਦੋਂ ਪੈਂਚਕਾਂ ਦੇ ਵਿੱਚ ਆਪਾਂ ਦਸ ਸੰਸਕਾਰ ਕਰਦੇ ਆ ਤਾਂ ਆਪਣੇ ਖਾਨਦਾਨ ਦੇ ਵਿੱਚ ਪੰਜ ਮੌਤਾਂ ਹੋਣ ਦਾ ਡਰ ਹੁੰਦਾ, ਕਿਉਂਕਿ ਪੈਂਚਕਾਂ ਦੇ ਜਿਹੜੇ ਨਕਸ਼ਤਰ ਹੁੰਦੇ ਪੰਜ ਹੁੰਦੇ ਆ। ਇਸ ਕਰਕੇ ਫਿਰ ਖਤਰਾ। ਫਿਰ ਉਹ ਸਾਰੀ ਸਾਰੇ ਦਾਇਰੇ ਦੇ ਲੋਕ ਪੁੱਛਦੇ ਕਿ ਪੈਂਚਕਾ ਤਾਂ ਨਹੀਂ ਹੈਗਾ। ਅੱਛਾ, ਫਿਰ ਵਿਆਹ ਸ਼ਾਦੀ ਕਰਨਾ ਆ, ਉਹਦੇ ਬਾਰੇ ਸ਼ੁਭ ਮਹੂਰਤ ਪੁੱਛਦੇ ਆ ਕਿ ਕਦੋਂ ਕਰੀਏ ਜੀ, ਕੋਈ ਵਿਘਨ ਨਾ ਆਵੇ, ਲੜਕੀ ਬਸੀ ਰਵੇ। ਜਦੋਂ ਟੇਵਾ ਮਿਲਾਨ ਕਰਾਉਣ ਆਉਂਦੇ ਆ, ਉਹ ਉਹਦੀ ਉਹਦੇ ਵਿੱਚ ਵੀ ਸਾਰਾ ਪੁੱਛਦੇ, ਦੱਸੋ ਜੀ ਕੁੜੀ ਸਾਡੀ ਜਿਹੜੀ ਉਹ ਗੁਣ ਮਿਲ ਜਾਂਦੇ, ਠੀਕ ਹੈਗਾ। ਮੈਂ ਕਈਆਂ ਲੋਕਾਂ ਨੂੰ ਕਿਹਾ ਹੈਗਾ ਕਿ ਤੁਸੀਂ ਗੁਣਾਂ ਦੇ ਪਿੱਛੇ ਨਾ ਜਾਓ। ਕਿਸੇ ਨੇ ਕੁਐਸਚਨ ਰਾਈਜ਼ ਕੀਤਾ ਸੀਗਾ, ਜੱਜ ਨੇ ਕੀਤਾ ਕੁਐਸਚਨ ਰਾਈਜ਼ ਕਿ ਜਿਹੜੇ ਵਿਵਾਹਿਤ ਜੋੜੇ ਹੋ ਜਾਂਦੇ ਆ, ਲੋਕ ਵਿਆਹੇ ਜਾਂਦੇ ਆ, ਪਰ ਉਹਨਾਂ ਦੇ ਤਲਾਕ ਕਿਉਂ ਹੁੰਦੇ ਆ? ਜੱਜ ਨੇ ਕੁਐਸਚਨ ਰਾਈਜ਼ ਕੀਤਾ ਹੈ ਤੇ ਤਲਾਕ ਕਿਉਂ ਹੋ ਜਾਂਦਾ ਹੈ? ਉੱਥੇ ਆਇਆ ਕਿਸੇ ਨੇ ਬਹੁਤ ਵਧੀਆ ਜੋਸ਼ੀ ਨੇ ਦਿੱਤਾ ਹੈਗਾ ਕਿ ਲੋਕ ਜਿਹੜੇ ਹੈ ਪੈਂਤੀਆਂ ਰੁਪਈਆਂ ਵਾਲਾ ਜਿਹੜਾ ਹੋ ਮਿਲਦਾ ਹੈਗਾ ਆਪਣਾ ਫ੍ਰੀ ਦਾ, ਉਹ ਆਪਣੇ ਮੋਬਾਈਲਾਂ 'ਚ ਭਰ ਲੈਂਦੇ ਆ। ਜਦੋਂ ਭਰਦੇ ਆ ਮੋਬਾਈਲਾਂ 'ਚ, ਉਦੋਂ ਤੋਂ ਦੇਖ ਲੈਂਦੇ ਆ, ਉੱਤੇ ਥੱਲੇ ਗੁਣ ਵੀ ਆ ਜਾਂਦੇ ਜੀ, ਛੱਤੀਆਂ ਦੇ ਵਿੱਚੋਂ ਅਠਾਈ ਮਿਲਦੇ ਆ ਜੀ, ਛੱਤੀ ਮਿਲਦੇ ਆ ਜੀ, ਬੱਤੀ ਮਿਲਦੇ ਆ ਜੀ। ਉਹਨਾਂ ਨੇ ਇਹ ਤਾਂ ਦੇਖਿਆ ਹੀ ਨਹੀਂ ਕਿ ਲੜਕੀ ਜਿਹੜੀ ਆ ਜਿਹਨੇ ਵਿਆਹ ਕਰਾਇਆ ਹੈਗਾ ਆ, ਉਹਦੇ ਉਹ ਸੰਤਾਨ ਪੈਦਾ ਕਰਨ ਦੇ ਯੋਗ ਹੈਗੀ ਆ। ਅੱਛਾ ਚਲੋ, ਜੇ ਲੜਕੀ ਠੀਕ ਹੈ ਤਾਂ ਲੜਕਾ ਹੈਗਾ, ਸੰਤਾਨ ਪੈਦਾ ਕਰਨ ਦੇ ਯੋਗ ਹੈਗਾ, ਉਹ ਬਿਮਾਰ ਤਾਂ ਨਹੀਂ ਰਹੂਗਾ, ਉਹਦਾ ਬਿਜ਼ਨਸ ਠੱਪ ਤਾਂ ਨਹੀਂ ਹੋ ਜਾਊਗਾ। ਹਾਂਜੀ, ਉਹ ਸਾਰੀਆਂ ਗੱਲਾਂ ਦੇਖਦਾ ਹੀ ਕੋਈ ਨਹੀਂ ਹੈਗਾ। ਗੁਣ ਗੁਣ ਮਿਲਾ ਦਿਓ ਜੀ, ਗੁਣਾਂ ਨੂੰ ਕੀ ਕਰੋਗੇ ਤੁਸੀਂ? ਇਮੇਜਿਨ ਕਰੋ ਤੁਸੀਂ ਗੁਣ ਮਿਲਾ ਲਏ, ਲੜਕਾ ਜਿਹੜਾ ਹੈਗਾ ਆ ਉਹ ਠੀਕ ਨਹੀਂ ਹੈਗਾ, ਲੜਕਾ ਕੁਛ ਖਾਂਦਾ ਪੀਂਦਾ ਹੈਗਾ, ਉਹਦੇ 'ਚ ਬੱਚਾ ਪੈਦਾ ਕਰਨ ਦੀ ਸ਼ਕਤੀ ਨਹੀਂ ਹੈਗੀ, ਟੁੱਟੂਗਾ ਰਿਸ਼ਤਾ। ਛੱਤੀ ਗੁਣ ਮਿਲਦੇ ਹੁਣ ਮਿਲਦੀ ਮਿਲੀ ਜਾਣ। ਲੋਕੀ ਪੈਂਤੀਆਂ ਰੁਪਈਆਂ ਦਾ ਲੈ ਕੇ ਉਹ ਪ੍ਰੋਗਰਾਮ ਜਿਹੜਾ ਉਹ ਆਪਣੇ ਮੋਬਾਈਲ 'ਚ ਪਾ ਲੈਂਦੇ ਆ, ਕੁੰਡਲੀ ਮਿਲਾਨ ਜਿਹਨੂੰ ਕਹਿੰਦੇ ਆ, ਕੁੰਡਲੀ ਭਰੀ ਜਾਂਦੀ ਆ, ਉਹਦੇ ਤੋਂ ਬਣਾ ਕੇ ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ।
ਕੁੰਡਲੀ ਕੁੰਡਲੀ ਭਰੀ ਕੁੰਡਲੀ ਭਰੀ ਜਾਂਦੀ ਆ, ਕੁੰਡਲੀ ਭਰੀ ਜਾਂਦੀ ਆ।
ਇਦਾਂ ਨਹੀਂ ਮਿਲਦਾ ਹੈਗਾ। ਇਹਨੂੰ ਬੜੀ ਪੱਖਾਂ ਤੋਂ ਦੇਖਣਾ ਪੈਂਦਾ ਹੈਗਾ ਕਿ ਜਿਹੜਾ ਆਉਣ ਵਾਲੀ ਦਸ਼ਾ ਲੱਗਣੀ ਹੈਗੀ ਆ, ਦਸ਼ਾ ਅੰਤਰ ਦਸ਼ਾਵਾਂ ਹੁੰਦੀਆਂ ਆ, ਜਿਹਦਾ ਸ਼ਨੀ ਦੀ ਅਠਾਰਾਂ ਸਾਲ ਦੀ ਹੁੰਦੀ ਹੈ। ਇਦਾਂ ਸਾਰੀਆਂ ਦਸ਼ਾਵਾਂ ਆ ਵੀ ਇੰਨੇ ਸਾਲ ਰਹੇ, ਇੰਨੇ ਸਾਲ। ਜਦੋਂ ਇਮੇਜਿਨ ਕਰ ਲਓ ਵੀ ਤੁਸੀਂ ਵਿਆਹ ਰੱਖ ਲਿਆ ਕੁੜੀ ਦਾ, ਮੁੰਡੇ ਦਾ, ਹਨਾ, ਮੁੰਡੇ ਨੂੰ ਦਸ਼ਾ ਲੱਗ ਗਈ ਮੁੜ ਕੇ ਐਸੇ ਘਰ ਦੀ ਜਿਹਦੇ 'ਚ ਬਿਜ਼ਨਸ ਕਾਮਯਾਬ ਨਹੀਂ ਰਹਿਣਾ, ਧੱਕੇ ਖਾਣੇ ਹੈ। ਤੇ ਉਹ ਲੜਕੀ ਨੇ ਕਹਿਣਾ ਉਹ ਮੇਰੇ ਮੈਂ ਜਦੋਂ ਗਈ ਉੱਥੇ ਤੇ ਉਹਦੇ ਤੇ ਉੱਥੇ ਤਾਂ ਤਪਲੇ ਤੱਪੜ ਮੁੱਦੇ ਹੋ ਗਏ, ਤੇ ਉਹਨਾਂ ਨੇ ਲੜਕੀ 'ਚ ਕਸੂਰ ਕੱਢੀ ਜਾਣਾ ਵੀ ਜਦੋਂ ਦੀ ਲੜਕੀ ਸਾਡੇ ਘਰ ਆਈ ਹੈ ਜੀ, ਉਦੋਂ ਦਾ ਸਾਡਾ ਬਿਜ਼ਨਸ ਫੇਲ ਹੋ ਗਿਆ, ਉੱਥੋਂ ਤਲਾਕ ਹੋ ਜਾਂਦੇ ਹੈਗੇ। ਇਸ ਕਰਕੇ ਕੁੰਡਲੀ ਮਿਲਾਨ ਵੀ ਨਹੀਂ ਕਰਨੀ ਆਉਂਦੀ।
ਇਹ ਬਹੁਤ ਵਧੀਆ ਗੱਲ ਹੈਗੀ ਆ, ਤੁਸੀਂ ਅੱਜ ਇੱਕ ਬਹੁਤ ਵਧੀਆ ਵਿਸ਼ੇ ਦੱਸਿਆ ਕਿ ਕੁੰਡਲੀ ਜਿਹੜੀ ਹੈਗੀ ਆ ਜ਼ਰੂਰ ਮਿਲਾਣੀ ਚਾਹੀਦੀ ਆ, ਕਿਉਂਕਿ ਕਈ ਵਾਰ ਜਿਹੜੇ ਹੈਗੇ ਆ ਰਿਸ਼ਤੇ ਜਿਹੜੇ ਹੈਗੇ ਇਹਨਾਂ ਕਰਕੇ ਵੀ ਟੁੱਟ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਸੌਫਟਵੇਅਰ ਮੋਬਾਈਲਾਂ ਦੇ ਵਿੱਚ ਭਰ ਕੇ ਜਿਹੜਾ ਕੁੰਡਲੀ ਅਹ, ਜਿਹੜੀ ਹੈਗੀ ਦੇਖ ਲੈਂਦੇ ਨੇ, ਜਿਸ ਤੋਂ ਬਾਅਦ ਜਿਹੜੇ ਗੁਣ ਦੇਖਦੇ ਨੇ ਉਹਨਾਂ ਦੇ ਅਕੋਰਡਿੰਗ ਵੀ ਜਿਹੜਾ ਵਿਆਹ ਕਰਵਾ ਲੈਂਦੇ ਨੇ। ਤੇ ਅੱਗੇ ਵੀ ਸੋਮਨਾਥ ਜੀ ਆਪਾਂ ਇਹ ਅ, ਅਗਲੇ ਵਿਸ਼ੇ ਜਿਹੜੇ ਹੈਗੇ, ਅਗਲੇ ਜਿਹੜੇ ਟੌਪਿਕ ਹੈਗੇ ਆ ਕਾਫੀ ਜਿਹੜੇ ਜੋਤਿਸ਼ ਦੇ ਹੈਗੇ ਆ, ਉਹ ਵੀ ਲੈ ਕੇ ਚੱਲਾਂਗੇ। ਅ, ਗਾਂਹ ਮਿਲਦੇ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।